ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਗੁੰਮਟੀ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ, ਬਾਈ ਸ਼ੇਰ ਸਿੰਘ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਇੱਕ ਜਿਹੜੀ ਤੁਹਾਨੂੰ ਆਪਾਂ ਮੱਝ ਦਿਖਾ ਰਹੇ ਹਾਂ, ਚੰਗੇ ਦੁੱਧ ਵਾਲੀ ਆ, ਕਿਉਂਕਿ ਤਿੰਨ ਚਾਰ ਦਿਨਾਂ ਦੀਆਂ ਲਗਾਤਾਰ ਮਿੱਤਰੋ ਜਿੰਨੀਆਂ ਵੀ ਵੀਡੀਓ ਆ ਰਹੀਆਂ ਨੇ, ਗਾਰੰਟੀ ਵਾਲੇ ਦੁੱਧ ਵਾਲੀਆਂ ਆ ਰਹੀਆਂ ਨੇ। ਇਹ ਨਹੀਂ ਹੋ ਸਕਦਾ ਜੇ ਪੰਦਰਾਂ ਕਹਿਤਾ ਤੇ ਗਿਆਰਾਂ ਹੋਊ, ਤਾਂ ਵੀਹ ਕਹਿਤਾ ਤਾਂ ਬਾਰਾਂ ਹੋਊ। ਜਿੰਨਾ ਕਹਾਂਗੇ ਤਕਰੀਬਨ ਉੱਨੀ ਇੱਕੀ ਦਾ ਫਰਕ ਜ਼ਰੂਰ ਪੈ ਸਕਦਾ। ਕਈ ਵਾਰ ਪਸ਼ੂ ਮਿੱਤਰੋ ਜਾ ਕੇ ਜੀ ਨਹੀਂ ਲਾਉਂਦਾ, ਉੱਥੇ ਜ਼ਰੂਰ ਦਿੱਕਤ ਆ ਸਕਦੀ ਆ, ਪਰ ਜਿੰਨੀ ਆਪਾਂ ਗੱਲ ਕਰਾਂਗੇ ਇੱਕ ਸੱਚਾਈ ਵਾਲੀ ਗੱਲ ਕਰਾਂਗੇ। ਤੇ ਸ਼ੇਰ ਸਿੰਘ ਦੇ ਘਰੋਂ ਆਪਾਂ ਇੱਕ ਇਹ ਜਿਹੜੀ ਚੰਗੇ ਦੁੱਧ ਵਾਲੀ ਆਪਾਂ ਮੱਝ ਦਿਖਾ ਰਹੇ ਹਾਂ। ਦੁੱਧ ਬਾਈ ਕਹਿੰਦਾ ਵੀ ਫੁੱਲ ਕੱਢਿਆ ਵਾ, ਘਰ ਦੀ ਇਹ ਮੱਝ ਹੈ। ਤੇ ਕਿਹੜਾ ਸੂਆ ਸੂਈ ਹੈ, ਕਦੋਂ ਕੁ ਸੂਈ ਹੈ, ਬੱਚਾ ਕਿਹੜਾ ਹੈ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਪਹਿਲਾਂ ਤੁਹਾਨੂੰ ਕੱਦ ਕਾਠ ਦੀ ਆਪਾਂ ਗੱਲ ਕਰੀਏ ਤਾਂ ਸੋਹਣਾ ਕੱਦ ਕਾਠ ਹੈ, ਸੋਹਣੇ ਸਿੰਗ, ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਚੰਗੇ ਦੁੱਧ ਵਾਲੀ ਮੱਝ ਹੈ। ਹਾਂਜੀ ਬਾਈ ਸ਼ੇਰ ਸਿੰਘ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਸਿੱਧਾ?
ਹੋਰ ਬਹੁਤ ਵਧੀਆ ਜੀ, ਬਹੁਤ ਵਧੀਆ।
ਸਤਿ ਸ੍ਰੀ ਅਕਾਲ। ਹੋਰ ਪਰਿਵਾਰ ਠੀਕ ਹੈ? ਆਪਾਂ ਜੇ ਗੱਲ ਕਰਦੇ ਹਾਂ ਵੀ ਆਪਣੇ ਕੋਲੇ ਪਹਿਲਾਂ ਵੀ ਆਪਣੀਆਂ ਦੋ ਵੀਡੀਓ ਪਾ ਚੁੱਕੇ ਆ, ਹੈ ਨਾ, ਤੀਜੀ ਵੀਡੀਓ ਹੈ।
ਹਾਂਜੀ ਹਾਂਜੀ ਹਾਂ, ਤੀਜੀ ਹੈ ਜੀ
ਤੇ ਕਿੰਨੇ ਦੁੱਧ ਤੋਂ ਸਟਾਰਟਿੰਗ ਹੈ? ਦੁਬਾਰੇ ਫੇਰ ਦੁਹਰਾ ਦਈਏ ਗੱਲ, ਕਈ ਵਾਰ ਬੰਦਾ ਭੁੱਲ ਜਾਂਦਾ।
ਆਪਣੇ ਇਹ ਮੈਂ ਜੀ।
ਨਹੀਂ, ਪਹਿਲਾਂ ਦੂਜੇ ਪਸ਼ੂ, ਸਾਰੇ ਪਸ਼ੂ
ਦੂਜੇ ਪਸ਼ੂ ਆਪਣੇ ਸ਼ੁਰੂ ਤੋਂ ਤਾਂ ਵੱਧ ਤੋਂ ਵੱਧ ਚੌਵੀ ਲੀਟਰ ਵਾਲੀ ਜੀ ਆਪਣੇ ਕੋਲੇ।
ਸਟਾਰਟਿੰਗ ਕਿੰਨੀ ਤੋਂ ਆ?
ਸਟਾਰਟਿੰਗ ਬਸ ਉਹ ਹੈਗੀ ਆ ਆਪਣੇ ਕੋਲ ਪੰਦਰਾਂ ਲੀਟਰ ਤੋਂ ਜੀ,
ਪੰਦਰਾਂ ਲੀਟਰ ਤੋਂ ਲੈ ਕੇ ਚੌਵੀ ਲੀਟਰ ਤਾਈਂ ਆ।
ਚੌਵੀ ਤੱਕ ਆ ਜੀ। ਹਾਂਜੀ ਹਾਂਜੀ, ਘਰੇ ਆ ਸੂਣ ਵਾਲੀ, ਇੱਕ ਮਹੀਨਾ ਰਹਿੰਦਾ ਹਲੇ ਸੂਣ ਨੂੰ।
ਚੌਵੀ ਵਾਲੀ ਹੈ ਘਰੇ ਤੇ ਇੱਕ ਮਹੀਨਾ ਰਹਿੰਦਾ।
ਹਾਂਜੀ ਹਾਂਜੀ।
ਉਦੋਂ ਥੱਲੇ ਕਿਹੜੀਆਂ ਕਿਹੜੀਆਂ?
ਉਦੋਂ ਬਾਅਦ ਘੱਟ ਕੁਛ ਅਠਾਰਾਂ ਵਾਲੀ ਵੀ ਆ, ਇਹ ਵੀਹ ਲੀਟਰ ਵਾਲੀ ਮੈਂਸ ਆ।
ਹਾਂ, ਇਹ ਵੀਹ ਲੀਟਰ ਵਾਲੀ ਆ।
ਹਾਂਜੀ, ਵੀਹ ਕੱਢਿਆ ਨੇ ਆਪਣੇ ਕੋਲੇ।
ਠੀਕ ਹੈ। ਬਾਈ ਕਹਿੰਦਾ ਵੀ ਚੌਵੀ ਲੀਟਰ ਵਾਲੀ ਮੱਝ ਵੀ ਆ, ਉਹ ਵੀ ਤੁਹਾਨੂੰ ਆਪਾਂ ਥੋੜ੍ਹੀ ਜਿਹੀ ਝਾਤੀ ਮਰਾਵਾਂਗੇ। ਤੇ ਇਹ ਘਰ ਦੀ ਆ ਕਿ ਲਿਆਂਦੀ ਵੀ ਆ?
ਇਹ ਪਹਿਲਾਂ ਲੈ ਕੇ ਆਏ ਸੀ ਆਪਾਂ, ਹਰਿਆਣੇ ਚੋਂ ਲਿਆਂਦੀ ਹੋਈ ਜੀ।
ਪਹਿਲਾ ਸੂਆ।
ਹਾਂ, ਪਹਿਲਾਂ ਸੂਆ ਲੈ ਕੇ ਇਹਨੇ ਉਦੋਂ ਸੋਲਾਂ ਲੀਟਰ ਦੁੱਧ ਸੀਗਾ ਜੀ।
ਕਿੰਨਾ ਦੁੱਧ ਸੀ ਪਹਿਲੇ ਸੂਏ? ਪਹਿਲੇ ਸੂਏ।
ਹਾਂਜੀ,
ਇਹ ਹੁਣ ਸੂਆ ਤੀਜਾ ਕਿ ਚੌਥਾ?
ਹੁਣ ਚੌਥਾ ਸੂਈ ਹੈ।
ਚੌਥਾ ਸੂਈ ਹੈ।
ਹਾਂ
ਮੰਨ ਲਾ ਪਿਛਲੇ ਸੂਏ ਵੀਹ ਲੀਟਰ ਦੁੱਧ ਦਿੱਤਾ ਵਾ, ਕੱਢੂ ਇਸ ਵਾਰ ਵੀ?
ਹਾਂ, ਵੀਹ ਲੀਟਰ ਮਾਂ ਨੇ ਵੱਧ ਭਾਵੇਂ ਕੱਢ ਜੇ, ਘੱਟ ਨਹੀਂ ਕੱਢਦੀ ਜੀ।
ਠੀਕ ਹੈ।
ਇੱਕੀ ਦਾ ਹੋ ਸਕਦਾ ਜੇ ਚੰਗੀ ਕੋਈ ਸਾਂਭੇ।
ਕਈ ਵਾਰ ਕੀ ਹੁੰਦਾ ਨਾ ਭਰਾ, ਜਦੋਂ ਆਪਾਂ ਵੀਹ ਲੀਟਰ ਦੀ ਗੱਲ ਕਰਦੇ ਆ ਨਾ, ਅਗਲਾ ਕਹਿੰਦਾ ਵੀ ਉਹ ਮੂਰਖ ਜਿਹਾ ਬਣਾਉਂਦੇ ਆ, ਹਨਾ।
ਨਹੀਂ ਨਹੀਂ ਜੀ, ਜੇ ਆਪਾਂ ਸੇਵਾ ਕਰਾਂਗੇ, ਕੁਆਲਿਟੀ ਲਵਾਂਗੇ, ਵਧੀਆ ਚੰਗੀ ਨਸਲ ਦਾ ਪਸ਼ੂ ਲਵਾਂਗੇ, ਕੱਢਣਗੀਆਂ।
ਠੀਕ ਹੈ।
ਜੇ ਆਪਾਂ ਉਹੀ ਅੱਜ ਰੁਪਈਏ ਹੀ ਪੰਜਾਹ ਸੱਠ ਹਜ਼ਾਰ ਲਾਵਾਂਗੇ, ਸੱਤਰ ਲਾਵਾਂਗੇ, ਉਹੀ ਜ਼ਿਆਦਾ ਦੇਣਗੇ।
ਜਾਂ ਮੰਨ ਲਾ ਟੀਕਾ ਡੇਢ ਦੋ ਸੌ ਵਾਲਾ ਭਰਾਵਾਂਗੇ, ਹਨਾ।
ਹਾਂ, ਠੀਕ ਆ, ਬੇਕਾਰ ਹੋ ਗਿਆ।
ਹੁਣ ਇਹਦੇ ਸਿਮਣ ਕਿਹੜਾ ਹੈ?
ਇਹ ਮਤਾਬ ਦਾ ਜੀ,
ਮੈਂ ਤਾਂ ਬੇਤਾਬ ਦਾ ਕਿ ਮਤਾਬ ਦਾ?
ਮਤਾਬ ਦਾ।
ਇਹ ਕਿਹੜਾ ਦਾ?
ਇਹ ਇੰਨਾ ਨਹੀਂ ਖਿਆਲ ਮੈਨੂੰ ਕਿਹੜਾ ਦਾ ਡਾਕਟਰ ਦਾ ਸਾਨੂੰ ਦੱਸ ਕੇ ਗਿਆ, ਲਿਖਿਆ ਬਈ ਆ ਮੇਰਾ ਕਹਿੰਦੇ।
ਠੀਕ ਹੈ, ਓਕੇ। ਚਲੋ ਇਹਨਾਂ ਦਾ ਬਾਈ ਕਹਿੰਦਾ ਮਹਿਤਾਬ ਦਾ, ਵੈਸੇ ਮੈਨੂੰ ਲੱਗਿਆ ਕਿਤੇ ਬੇਤਾਬ ਦਾ। ਚਲੋ ਉਹ ਕਲੀਅਰ ਕਰ ਦੇਣਗੇ।
ਹਾਂਜੀ ਹਾਂਜੀ,
ਦੁੱਧ ਕਹਿੰਦੇ ਵੀ ਵੀਹ ਲੀਟਰ ਤੀਜੇ ਸੂਏ, ਚੌਥੇ ਸੂਏ ਸੂਈ ਆ। ਇਹਨੂੰ ਤੋੜ ਕੇ ਦਿਖਾ ਦਿਓ। ਠੰਡੀ ਸੀਲ?
ਠੰਡੀ ਸੀਲ ਬਹੁਤ ਜ਼ਿਆਦਾ ਜੀ।
ਓਕੇ, ਚੰਗੀ ਠੰਡੀ ਸੀਲ ਹੈ। ਜੇਰ ਪੈ ਗਈ?
ਹਾਂਜੀ ਹਾਂਜੀ, ਜੇਰ ਪੈ ਗਿਆ ਪਈ ਆ।
ਓਕੇ, ਜੇਰ ਟੋਕਰੇ ਦੇ ਥੱਲੇ ਵੀ ਮਿੱਤਰੋ ਪਈ ਆ ਤੇ ਥੋੜ੍ਹੀ ਝਲਕ ਵੀ ਮਰਾ ਦਾਂਗੇ, ਪਰ ਜਿਹੜੇ ਇਹ YouTube ਤੇ Facebook ਦੇ ਥੋੜ੍ਹਾ ਜਿਹਾ ਰੂਲ ਹੈ ਵੀ ਬਲੱਡ ਨਹੀਂ ਦਿਖਾ ਸਕਦੇ, ਉਹਦੇ ਕਰਕੇ ਆਪਾਂ ਥੋੜ੍ਹੀ ਜਿਹੀ ਝਲਕ ਹੀ ਮਰਾਵਾਂਗੇ। ਕਈ ਵਾਰ ਮਿੱਤਰੋ ਉਹ 'ਤੇ ਇਤਰਾਜ਼ ਲੱਗ ਜਾਂਦਾ।
ਤੀਜੀ ਵੀਡੀਓ ਆਪਾਂ ਫੇਰ ਕਹਿੰਦੇ ਵੀ ਬਣਾਈ ਆ। ਤੇ ਕਿੰਨੇ ਕਿੰਨੇ ਦੁੱਧ ਵਾਲੀਆਂ ਸੀ ਪਹਿਲਾਂ, ਮੈਂ ਭੁੱਲ ਗਿਆ। ਉਹ ਜਿਹੜੀਆਂ ਆਪਾਂ ਉਹ ਨਹੀਂ, ਜਿਹੜੀਆਂ ਆਪਾਂ ਵੇਚੀਆਂ ਪਹਿਲਾਂ।
ਆਪਣੀ ਚੌਵੀ ਤੋਂ ਲੈ ਕੇ ਪੰਦਰਾਂ। ਉਹ ਇੱਕ ਤਾਂ ਸੀਗੀ ਜੀ ਪਹਿਲਾਂ ਝੋਟੀ ਵਿੱਚ, ਦੂਜੇ ਸੂਏ ਵਿੱਚ ਸੀਗੀ ਆਪਾਂ, ਉਹਨੇ ਪਹਿਲਾਂ ਨੇ ਕੱਢਿਆ ਸੀਗਾ ਪੰਦਰਾਂ ਲੀਟਰ ਆਪਣਾ।
ਓਕੇ, ਪਹਿਲਾਂ ਨੇ ਪੰਦਰਾਂ ਲੀਟਰ, ਠੀਕ ਹੈ।
ਹਾਂਜੀ।
ਓਕੇ, ਤੇ ਫਿਰ ਆਪਾਂ ਗੱਲ ਕਰਦੇ ਵੀ ਤੀਜੇ ਸੂਏ ਦਾ ਵੀਹ ਲੀਟਰ। ਸੋ ਆਪਾਂ ਸਾਡੇ ਏਰੀਏ ਦੀ ਜੇ ਮਿੱਤਰੋ ਗੱਲ ਕਰੀਏ, ਮੌੜ, ਮਾਨਸਾ, ਰਾਮਪੁਰਾ ਬੰਦ ਜੀ, ਇੱਥੇ ਵੀਹ ਲੀਟਰ ਵਾਲੀਆਂ ਮੱਝਾਂ ਆਪਾਂ ਨੂੰ ਬਹੁਤ ਦੇਖਣ ਨੂੰ ਮਿਲਦੀਆਂ। ਤਾਂ ਕਰਕੇ ਆਪਾਂ ਜਿੰਨੀ ਗੱਲ ਕਰਦੇ ਆ ਮਿੱਤਰੋ, ਉਹਦੇ ਵਿੱਚੋਂ ਇੱਕ ਅੱਧਾ ਪਰਸੈਂਟ ਉੱਨੀ ਇੱਕੀ ਦਾ ਹੋ ਸਕਦਾ। ਕਈ ਵਾਰ ਕੋਈ ਭਰਾ ਝੂਠ ਬੋਲਦੇ, ਪਰ ਕੋਸ਼ਿਸ਼ ਰਹਿੰਦੀ ਆ ਵੀ ਆਪਾਂ ਉਹੀ ਗੱਲ ਬੁਲਾਈਏ ਜਿਹੜੀ ਹਕੀਕਤ ਦੇ ਵਿੱਚ ਹੈ।
ਆਪਾਂ ਜੀ ਕਿਉਂ ਹਰਿਆਣੇ ਚ ਪਸ਼ੂ ਲਿਆਂਦੇ ਆ?
ਮੰਨ ਲਾ ਵੀ ਸਟਾਰਟਿੰਗ ਤੇ ਹਰਿਆਣੇ ਤੋਂ ਲਿਆਂਦੇ ਆ, ਠੀਕ ਆ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ ਆਪਾਂ ਨੂੰ?
ਪਹਿਲਾਂ ਆਪਾਂ ਪਹਿਲੀ ਮੈਂ ਉੱਨੀ ਚ ਲੈ ਕੇ ਲਿਆਂਦੀ ਸੀ।
ਉੱਨੀ ਚ।
ਹਾਂਜੀ।
ਓਕੇ, ਉਦੋਂ ਬਾਅਦ ਕਿੰਨੀਆਂ ਲਿਆਏ ਹਰਿਆਣੇ ਚੋਂ?
ਹਰਿਆਣੇ ਚ ਆਪਾਂ ਪੰਜਵੀਂ ਮੈਂਸ ਆ ਜੀ।
ਪੰਜ ਵੀ ਮਤਲਬ ਵੀ,
ਹਾਂਜੀ, ਤੇ ਉਸ ਤੋਂ ਬਾਅਦ ਆਪਣੀ ਆਪਣੀ ਕੁਆਲਿਟੀ ਘਰੇ ਬਣਾ ਲਈ ਸਾਰੀ।
ਠੀਕ ਆ। ਦਿਖਾ ਦਈਏ ਮਾੜਾ ਜਿਹਾ।
ਦਿਖਾ ਦਿਓ ਜੀ, ਕੋਈ ਗੱਲ ਨਹੀਂ।
ਸੋ ਬਾਈ ਦੇ ਜਿਹੜੇ ਪਸ਼ੂ ਰੱਖੇ ਨੇ, ਕੱਟੇ ਕੱਟੀਆਂ ਨੇ, ਮਾੜੇ ਟੀਕਿਆਂ ਬਾਰੇ ਡਿਟੇਲ ਦੇ ਦਈਏ ਜੀ। ਕਈ ਭਰਾਵਾਂ ਨੇ ਤਾਂ ਨਾਂ ਵੀ ਨਹੀਂ ਸੁਣੇ ਹੁੰਦੇ ਹਨਾ।
ਇਹ ਟੀਕੇ ਜੀ ਆਪਣੇ ਘਰ ਦਾ ਸਾਹਣ ਸੀਗਾ ਉਸੇ ਮੈਂਸ ਦਾ, ਵੱਡੀ ਦਾ, ਚੌਵੀ ਲੀਟਰ ਵਾਲੀ ਦਾ, ਅਰਜਨ ਸਾਹਣ ਦਾ ਬੱਚਾ ਸੀ।
ਚੌਵੀ ਲੀਟਰ ਦਾ ਜਿਹੜਾ ਪਿੱਛੇ ਆਪਾਂ ਦਿਖਾਇਆ ਸੀ।
ਹਾਂਜੀ ਹਾਂਜੀ।
ਓਕੇ, ਆਹ ਤਾਂ ਉਹਦੀ ਆ।
ਇਹ ਦੋਨੇ ਹੀ ਉਹਦੀਆਂ।
ਓਕੇ ਓਕੇ ਓਕੇ, ਚੌਵੀ ਲੀਟਰ ਵਾਲੀਆਂ ਸੀ ਤੇ ਅਰਜਨ ਕੁੰਗੜ ਦਾ ਸਿਮਰ ਦਾ ਸੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਅੱਗੇ ਜੀ ਆਹ ਇਹ ਵੀ ਕੱਟਾ ਉਹਦਾ ਹੀ ਆ, ਠੀਕ ਆ।
ਇਹ ਕੱਟਾ ਵੀ ਉਸੇ ਦਾ ਹੀ ਹੈ। ਹਾਂ, ਇਹ ਟੀਕੇ ਦੀ ਹੈ ਆਪਣੀ, ਇਹ ਮਨੱਤੀ ਦੀ ਹੈ।
ਅੱਗੇ ਜੀ ਆਹ ਕਿਹੜੇ ਦੀ? ਐਮ ਉਨੱਤੀ ਦੀ।
ਹਾਂਜੀ
ਹੁਣ ਆਪਾਂ ਮੱਝਾਂ ਦਿਖਾ ਦਈਏ ਥੋੜ੍ਹੀਆਂ ਥੋੜ੍ਹੀਆਂ।
ਹਾਂਜੀ।
ਇਹ ਜੀ
ਇਹ ਤਾਂ ਟੀਕੇ ਦਾ ਪਤਾ ਜੀ।
ਓਕੇ, ਚਲੋ ਅੱਗੇ ਜੀ।
ਹਾਂ, ਇਹ ਹੈਗੀ ਜੋਤ ਸਾਹਣ ਦੀ ਜੀ, ਕਿਹੜਾ ਦਰਾਜ ਵਾਲਾ ਸਾਹਣ ਸੀ।
ਜੋਤ, ਓਕੇ, ਠੀਕ ਹੈ।
ਹਾਂਜੀ, ਜੋਤ, ਹਾਂਜੀ, ਉਹ ਸੀ।
ਇਹ ਆ ਉਹ ਜਿਹੜੀ ਚੌਵੀ ਲੀਟਰ ਵਾਲੀ ਆ।
ਹਾਂਜੀ, ਇਹ ਚੌਵੀ ਲੀਟਰ ਵਾਲੀ ਹੈ। ਹਾਂਜੀ, ਇਹਦਾ ਇੱਕ ਮਹੀਨਾ ਪਿਆ ਜੀ ਇਹਦਾ।
ਇਹ ਥੋੜ੍ਹਾ ਜਿਹਾ ਪਸ਼ੂਆਂ ਦੀ ਇੱਥੇ ਸਿਹਤ ਤਾਂ ਕਮਜ਼ੋਰ ਨਹੀਂ ਹੋ ਗਈ?
ਥੋੜਾ ਜਿਹਾ ਘਰ ਲਈ ਧਿਆਨ, ਇੱਕ ਮਕਾਨ ਬਣੀ ਜਾਂਦਾ ਕਰਕੇ ਇੱਕ ਨਾ ਥੋੜੀ ਜਿਹੀ ਡਾਊਨ ਘੱਟ ਹੋਈ ਆ।
ਹਾਂ, ਮਕਾਨ ਬਣੀ ਜਾਂਦਾ, ਕੋਠੀ ਬਣੀ ਜਾਂਦਾ ਨਾ। ਅੱਗੇ ਤਾਂ ਪਸ਼ੂ ਨਰੋਏ ਸੀ ਤੁਹਾਡੇ, ਹਨਾ? ਠੀਕ ਹੈ, ਫਿਰ ਇੱਥੇ ਕਿਲੋ ਦੋ ਕਿਲੋ ਦੁੱਧ ਘੱਟ ਸਕਦਾ।
ਨਹੀਂ ਜਦੋਂ ਆਪਾਂ ਜੇ ਹੁਣ ਚੰਗੇ ਸਾਹਮਣੇ ਕੋਈ ਗੱਲ ਨਹੀਂ। ਇਹ ਜੀ
ਚਲੋ ਹੁਣ ਇਹਦੀ ਗੱਲ ਕਰਕੇ ਜੀ,
ਇਹ ਹੈਗੀ ਹੈ ਜੀ ਆਪਣੀ ਕੋਹੀਨੂਰ ਦੀ, ਇਸੇ ਸਾਂ ਐਸੇ ਮੈਂਸ ਦੀ ਆ।
ਕੋਹੇ ਨੂਰ ਦੀ, ਠੀਕ ਆ। ਉਹ ਪਰਲੀਆਂ ਮਗਰਲੀਆਂ,
ਉਹ ਜੀ ਆਪਣੀ ਹੈਗੀ ਇੱਕ ਤਾਂ ਅਰਜਨ ਦੀ ਆ, ਇਹ ਮੈਂਸ ਦੇ ਨਾਲ ਆਈ ਵੀ ਆ।
ਹਾਂ ਠੀਕ ਹੈ, ਠੀਕ ਹੈ,
ਇੱਕ ਹੈਗੀ ਮੋਦੀ ਦੀ ਕੱਟੀ ਹੈ ਜੀ।
ਮੋਦੀ ਦੀ। ਤੇ ਇੱਧਰ ਇੱਕ ਕਠੂ ਇਹਦੀਆਂ ਸਾਰੀਆਂ।
ਹਾਂਜੀ, ਹੈ ਇਸੇ ਮੈਂਸ ਦੀ ਜੀ। ਹਾਂਜੀ ਹਾਂਜੀ।
ਇਹ ਤੋਂ ਕਿੰਨੇ ਬੱਚੇ ਲੈ ਲਏ?
ਇਹਦੇ ਬੱਚੇ ਚਾਰ ਤਾਂ ਆ ਗਏ, ਇੱਕ ਕੱਟਾ ਵੇਚਤਾ, ਇੱਕ ਇਹਦੀ ਕੱਟੀ ਵੇਚਤੀ ਕਿਹੜੀ ਇਦੋਂ ਪਹਿਲਾਂ ਸੂਏ ਦੀ।
ਹਾਂ, ਓਕੇ ਓਕੇ
ਉਹ ਬੰਦਾ ਕੋਈ ਹੈਂਡ ਨਹੀਂ ਲੈ ਗਿਆ, ਕਹਿੰਦਾ ਲੈ ਕੇ ਜਾਣੀ ਜੇ ਲੈ ਕੇ ਜਾਣੀ ਤਾਂ ਇਹ ਲੈ ਕੇ ਆਣੀ, ਨਹੀਂ ਲੈ ਕੇ ਨਹੀਂ ਜਾਣੀ।
ਓਕੇ।
ਹਾਂਜੀ।
ਸੋ ਇੱਥੇ ਪਸ਼ੂ ਬਾਈ ਦੇ ਫੇਰ ਕਹਿੰਦੇ ਵੀ ਲਿੱਸੇ ਆ, ਕਿਉਂਕਿ ਬਾਈ ਕੋਠੀ ਬਣਾ ਰਿਹਾ। ਤੇ ਜੇਰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਆਪਾਂ ਬਹੁਤ ਜ਼ਿਆਦਾ ਨੇੜਿਓਂ ਨਹੀਂ ਦਿਖਾ ਸਕਦੇ, ਥੋੜ੍ਹਾ ਜਿਹਾ ਫੇਰ ਕਹਿੰਦੇ ਵੀ ਦਿੱਕਤ ਆ ਜਾਂਦੀ ਆ। ਹੁਣ ਆਪਾਂ ਇਹਦਾ ਰੇਟ ਫਿਰ ਜਾਇਜ਼ ਜਾਇਜ਼ ਕੀ ਕਰਿਆ ਜੀ?
ਜੈ ਜੈ ਇੱਕ ਨੱਬੇ ਹੈ ਜੀ।
ਇੱਕ ਨੱਬੇ, ਮਾਨਤਾਨ ਹੋ ਜੂ।
ਹਾਂਜੀ, ਮਾਨ ਤਾਨ ਕਰ ਦਾਂਗੇ ਬੰਦਾ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਓਕੇ, ਤੇ ਫੋਨ ਨੰਬਰ ਦੱਸ ਦਿਓ ਜੀ। ਮੰਨ ਲਓ ਵੀ ਜਿਵੇਂ ਇੱਥੇ ਸਿਹਤ ਥੋੜੀ ਕਮਜ਼ੋਰ ਆ, ਕਿਲੋ ਦੋ ਕਿਲੋ ਘੱਟ ਕੇ ਚੱਲ ਗਏ ਕਿ ਨਹੀਂ?
ਨਹੀਂ ਜੀ, ਦੁੱਧ ਦੇਊਗੀ। ਨਹੀਂ, ਇਹੋ ਜਿਹੀ ਗੱਲ ਨਹੀਂ, ਦੁੱਧ ਵਾਲੀ ਤਾਂ ਕੋਈ ਗੱਲ ਨਹੀਂ।
ਓਕੇ, ਠੀਕ ਹੈ।
ਜਿਹੜਾ ਦੁੱਧ ਵਾਲਾ ਪਸ਼ੂ ਲਿੱਸਾ ਜ਼ਰੂਰ ਹੋ ਜਾਂਦਾ ਹੈਗਾ, ਇਹੋ ਜਿਹੀ ਗੱਲ ਨਹੀਂ।
ਹਾਂ, ਤੇ
ਜੇ ਉਹਨੂੰ ਚੰਗੀ ਖੁਰਾਕ ਪਾਵਾਂਗੇ, ਉਹਨੇ ਹੀ ਕੱਢ ਲੂਗੀ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਨੱਬੇ ਚਾਰ ਪੰਦਰਾਂ ਜੀ, ਵੀਹ ਨੌ ਵੀਹ, ਵੀਹ ਨੌ ਵੀਹ।
ਨੱਬੇ ਚਾਰ ਪੰਦਰਾਂ ਵੀਹ ਵੀਹ ਨੌ ਵੀਹ।
ਹਾਂਜੀ।
ਧੰਨਵਾਦ।